ਕੀ ਸਰਕਾਰ ਨੂੰ ਇਹ ਚੇਤਾਵਨੀ ਦੇਣਾ ਚਾਹੁੰਦਾ ਇੱਥੇ ਐਮਸੀਆਂ ਨੂੰ, ਇੱਥੇ ਸਰਕਾਰ ਕਹਿੰਦੇ ਵੀ ਕਰੋੜਾਂ ਦਾ ਬਜਟ ਆਉਂਦਾ, ਇੱਥੇ ਕਰੋੜਾਂ ਰੁਪਈਆ ਆਉਂਦਾ ਗਾ ਸੀਵਰੇਜ ਨੂੰ ਪਾਣੀ ਕੱਢਣ ਵਾਸਤੇ। ਜਦੋਂ ਬਰਸਾਤ ਆਉਂਦੀ ਹੈ, ਉਦੋਂ ਇਹ ਡੀਸੀ ਦੀ ਵੀ ਪੋਲ ਖੁੱਲ ਜਾਂਦੀ ਹੈ, ਉਹ ਕਰੋੜਾਂ ਰੁਪਏ ਦੀ ਪੋ- ਪੋਲ ਖੁੱਲ ਜਾਂਦੀ ਹੈ, ਜਿਹੜਾ ਰੁਪਈਆ ਕਰੋੜਾਂ ਆਉਂਦਾ ਹੈਗਾ ਪਾਣੀ ਕੱਢਣ ਦੇ ਵਾਸਤੇ। ਇਸ ਕਰਕੇ ਸਰਕਾਰਾਂ ਆਪਦੇ ਰਲ ਮਿਲ ਕੇ, ਜਿਹੜੇ ਇੱਥੋਂ ਦੇ ਐਮਸੀ ਨੇ, ਹੋਰ ਨੇ, ਪ੍ਰਧਾਨ ਨੇ, ਉਹ ਰਲ ਮਿਲ ਕੇ ਖਾ ਜਾਂਦੇ ਨੇ, ਪਰ ਇਹ ਪਾਣੀ ਦਾ ਵਿਕਾਸ ਨਹੀਂ ਕਰਦੇ। ਸਾਨੂੰ ਘੱਟੋ ਘੱਟ ਦਸ ਸਾਲ ਹੋ ਗਏ ਰੌਲਾ ਪਾਉਂਦੇ ਨੂੰ ਵੀ ਪੈਸਾ ਪੈਸਾ, ਸਰਕਾਰ ਕਹਿੰਦੀ, ਐਮਪੀ ਕਹਿੰਦੀ ਮੈਂ ਪੈਸਾ ਭੇਜਤਾ, ਸਰਕਾਰਾਂ ਕਹਿੰਦੀਆਂ ਪੈਸਾ ਭੇਜਤਾ। ਅੱਜ ਸਰਕਾਰ ਇੱਥੇ ਆ ਕੇ ਦੇਖੇ ਭਗਵੰਤ ਮਾਨ ਵੀ ਪੈਸਾ ਗਿਆ ਕਿੱਥੇ ਆ। ਇਹ ਚੋਰਾਂ ਨਾਲ ਕੁੱਤੀ ਰਲੀ ਹੋਈ ਹੈ ਜੀ, ਕਿਉਂਕਿ ਪ੍ਰਸ਼ਾਸਨ ਸਾਰਾ ਪੈਸਾ ਹਾਜ਼ਮੇ ਕਰ ਗਿਆ। ਇਸ ਕਰਕੇ ਜਿਹੜੀ ਇੱਥੇ ਜਨਤਾ ਹੈਗੀ ਬਹੁਤ ਤੰਗ ਹੋ ਰਹੀ ਹੈਗੀ। ਇਸ ਕਰਕੇ ਇੱਥੇ ਜਨਤਾ ਦਾ ਐਕਸੀਡੈਂਟ ਵੀ ਹੋ ਰਹੇ ਨੇ, ਔਰ ਜਨਤਾ ਜਿਹੜਾ ਅੱਜ ਮਰੀਜ਼ ਨੂੰ ਲਿਜਾਣ ਵਾਸਤੇ ਉਹਦੀ ਮੌਤ ਦਾ ਵੀ ਕਾਰਨ ਇੱਥੇ ਬਣ ਰਿਹਾ, ਕਿਉਂਕਿ ਮਰੀਜ਼ ਜਾ ਨਹੀਂ ਸਕਦਾ, ਪਾਣੀ ਗੱਡੀਆਂ ਖੜ ਜਾਂਦੀਆਂ ਨੇ, ਪਾਣੀ ਲੱਕ ਤੋਂ ਪੱਟਾ ਖੜਾ ਗਾ। ਇਸ ਕਰਕੇ ਅਸੀਂ ਡੀਸੀ ਨੂੰ ਕਹਿੰਦੇ ਵੀ ਜਾਗ, ਤੇ ਨਹੀਂ ਅਸੀਂ ਤੈਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਜਗਾ ਕੇ ਦਮ ਲਵਾਂਗੇ।
ਉਹ ਜੀ ਡੀਸੀ ਦੀ ਨਲਾਇਕੀ ਕਾਰਨ ਲਾਉਨੇ ਆ, ਕਿਉਂਕਿ ਇਹਨਾਂ ਨੇ ਪਾਣੀ ਕੱਢਿਆ ਹੁੰਦਾ ਇੱਥੋਂ ਨਾਲ ਦੀ ਨਾਲ ਤੇ ਅਸੀਂ ਨਹੀਂ ਲਾਉਂਦੇ ਸੀ। ਪਰ ਜਦੋਂ ਪਾਣੀ ਇੱਥੇ ਪੰਜ ਦਿਨਾਂ ਤੋਂ ਅਸੀਂ ਦੇਖ ਰਹੇ ਹਾਂ, ਤੇ ਫਿਰ ਪਾਣੀ ਤਾਂ ਅਸੀਂ ਖੇਤਾਂ ਦੇ ਵਿੱਚ ਝੋਨਾ ਲਾਉਣ ਵਾਸਤੇ ਹੀ ਪਾਉਂਦੇ ਹੁੰਨੇ ਆ, ਵੀ ਇੰਨੇ ਦਿਨ ਪਾਣੀ ਤਾਂ ਉੱਥੇ ਹੀ ਖੜਦਾ ਹੈ। ਇਸ ਕਰਕੇ ਫਿਰ ਅਸੀਂ ਉਪਰਾਲਾ ਕੀਤਾ ਵੀ ਭਾਈ ਚਲੋ ਆਪਾਂ ਅੱਜ ਝੋਨਾ ਲਾ ਲਈਏ, ਉੱਥੇ ਪਾਣੀ ਤਾਂ ਖੜਾ ਹੈ, ਕੋਈ ਛੇੜਦਾ ਤਾਂ ਹੈ ਨਹੀਂ ਪਾਣੀ ਨੂੰ। ਪਰ ਡੀਸੀ ਨੂੰ ਕਹਿਣਾ ਚਾਹੁੰਦੇ ਆ ਵੀ ਤੁਹਾਡੀ ਕੰਧ ਦੇ ਨਾਲ ਹੈ, ਕੋਈ ਦੂਰ ਨਹੀਂ ਪਾਰ ਨਹੀਂ। ਪਤਾ ਤਾਂ ਆਪਾਂ ਨੂੰ ਦੂਰ ਦੂਰ ਤੱਕ ਲੱਗ ਜਾਂਦਾ ਵੀ ਸਾਡੇ ਜ਼ਿਲ੍ਹੇ 'ਚ ਪਾਣੀ ਖੜਾ ਹੈ, ਪਰ ਡੀਸੀ ਨੂੰ ਕੰਧ ਦੇ ਨਾਲ ਨਹੀਂ ਪਤਾ ਲੱਗ ਰਿਹਾ। ਪਰ ਇਹ ਕੁੰਭਕਰਨ ਦੀ ਨੀਂਦ ਸੁੱਤਾ ਹੈ, ਪਰ ਇਹਨੂੰ ਜਗਾਵਾਂਗੇ ਅਸੀਂ। ਜਗਾਉਣ ਵਾਸਤੇ ਹੀ ਅਸੀਂ ਇੱਥੇ ਖੜੇ ਆਂ ਤੇ ਜਗਾਉਣ ਵਾਸਤੇ ਹੀ ਆਉਂਦੇ ਰਹਾਂਗੇ। ਜਿੰਨਾ ਚਿਰ ਇਹ ਪਾਣੀ ਨਹੀਂ ਨਿਕਲੂਗਾ, ਓਨਾ ਚਿਰ ਸੰਘਰਸ਼ ਨੂੰ ਤਿੱਖਾ ਤੇ ਤੇਜ਼ ਕਰਦੇ ਜਾਵਾਂਗੇ।
ਕਿੰਨੀਆਂ ਕੁ ਮੁਸ਼ਕਲਾਂ ਆ ਰਹੀਆਂ ਨੇ? ਅੰਡਰ ਬ੍ਰਿਜ ਵੀ ਭਰਿਆ, ਓਵਰ ਬ੍ਰਿਜ ਵੀ, ਜਦੋਂ ਮਰੀਜ਼ ਲੈ ਕੇ ਜਾਂਦੇ ਹੋ ਜਾਂ ਹੋਰ ਕਿਸ ਕਿੰਨੇ?
ਬਹੁਤ ਜ਼ਿਆਦਾ ਮੁਸ਼ਕਲਾਂ ਜੀ। ਜਦੋਂ ਗੱਡੀ ਮਰੀਜ਼ ਵਾਲੀ ਵਿੱਚ ਬੰਦ ਹੋ ਗਈ ਪਾਣੀ ਦੇ, ਤੇ ਉਦੋਂ ਬਾਅਦ ਚ ਇੱਥੇ ਹੋਰ ਗੱਡੀ ਦੇ ਵਿੱਚ ਲਿਆ ਕੇ ਮਰੀਜ਼ ਇੱਥੇ ਛੱਡਿਆ ਗਿਆ। ਫਿਰ ਉਹਨਾਂ ਨੇ ਗੱਡੀ ਕਰਾ ਕੇ ਲੈ ਕੇ ਗਏ ਨੇ, ਪਰ ਮਰੀਜ਼ ਦੀ ਹੋ ਸਕਦਾ ਹੈ, ਕੀ ਪਤਾ ਉਹਦੀ ਮੌਤ ਹੋਈ ਕਿ ਬਚਿਆ ਹੋਊ ਵਿਚਾਰਾ। ਪਰ ਜਦੋਂ ਮਰੀਜ਼ ਤੰਗ ਸੀ, ਉਹ ਲੈ ਜਾ ਰਹੇ ਸੀ ਗੱਡੀ 'ਚ, ਉਹਨਾਂ ਨੂੰ ਕਿਹਾ ਐਂਬੂਲੈਂਸ, ਕਹਿੰਦੇ ਐਂਬੂਲੈਂਸ ਕਿਹੜਾ ਖੜ ਨਹੀਂ ਸਕਦੀ ਇੱਥੇ। ਮੈਂ ਆਪ ਦੇਖ ਕੇ ਗਈ ਹਾਂ ਇੱਥੇ ਗੱਡੀ ਖੜੀ, ਤੇ ਉਹਨਾਂ ਨੇ ਬਾਹਰ ਜਾ ਕੇ ਮਰੀਜ਼ ਤੋਰਿਆਗਾ। ਵੀ ਇਸ ਕਰਕੇ ਸਾਡੇ ਮਰੀਜ਼ਾਂ ਨੂੰ ਵੀ ਇਹ ਖਤਰੇ ਦਾ ਘਰ ਹੀ ਹੈ ਜਦੋਂ ਪਾਣੀ ਖੜਾ ਹੈ। ਆਮ ਸਾਰੇ ਲੋਕਾਂ ਨੂੰ ਹੀ ਖਤਰੇ ਦਾ ਘਰ ਹੈ ਜਦੋਂ ਪਾਣੀ ਦੇ ਵਿੱਚ ਦੀ ਲੰਘਦੇ ਆ, ਡਿੱਗ ਵੀ ਸਕਦੇ ਆ। ਅਸੀਂ ਰਾਤ ਨੂੰ ਜੇ ਕਿਸੇ ਡਾਕਟਰਾਂ ਦੇ ਜਾਣਾ ਤਾਂ ਵੀ ਅਸੀਂ ਇੱਥੋਂ ਦੇ ਪਾਣੀ ਦੇ ਵਿੱਚ ਦੀ ਜਾਂਦੇ ਆ ਮਰੀਜ਼ ਨੂੰ ਲੈ ਕੇ। ਪਰ ਇਹ ਜੇ ਸਰਕਾਰਾਂ ਨੂੰ ਧਿਆਨ ਦੇਣਾ ਚਾਹੀਦਾ, ਜੇ ਨਹੀਂ ਦੇਣਗੀਆਂ ਤਾਂ ਅਸੀਂ ਧਿਆਨ ਦਿਵਾਉਣ ਜਾਣਦੇ ਆ ਤੇ ਦਵਾ ਦਿਆਂਗੇ।